ਤੁਸੀਂ ਦੇਖ ਰਹੇ ਹੋ Khabar Punjab Di channel ਤੇ ਸਾਡੇ ਗੁਰਦਾਸਪੁਰ ਤੋਂ ਵਿਸ਼ੇਸ਼ ਰਿਪੋਰਟਰ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ। ਨਵੇਂ ਸਾਲ ਦੇ ਮੌਕੇ ਸੁਰੱਖਿਆ ਦੇ ਪੁਲਿਸ ਨੇ ਕੀਤੇ ਖਾਸ ਪ੍ਰਬੰਧ। ਐਸਐਸਪੀ ਦੀ ਅਗਵਾਈ ਵਿੱਚ ਪੁਲਿਸ ਵੱਲੋਂ ਕੱਢਿਆ ਗਿਆ ਫਲੈਗ ਮਾਰਚ। ਨਵੇਂ ਸਾਲ ਦੀ ਆਮਦ ਤੇ ਗੁਰਦਾਸਪੁਰ ਪੁਲਿਸ ਵੱਲੋਂ ਐਸਐਸਪੀ ਗੁਰਦਾਸਪੁਰ ਦਾਇਮਾ ਹਰੀਸ਼ ਕੁਮਾਰ ਦੀ ਪ੍ਰਧਾਨਗੀ ਹੇਠ ਫਲੈਗ ਮਾਰਚ ਕੱਢਿਆ ਗਿਆ, ਜੋ ਪੁਲਿਸ ਲਾਈਨ ਤੋਂ ਸ਼ੁਰੂ ਹੋ ਕੇ ਡਾਕਖਾਨਾ ਚੌਂਕ, ਲਾਇਬ੍ਰੇਰੀ ਚੌਂਕ ਤੋਂ ਹੁੰਦਾ ਹੋਇਆ ਕਾਹਨੂੰਵਾਨ ਚੌਂਕ ਵਿਖੇ ਸਮਾਪਤ ਹੋਇਆ। ਫਲੈਗ ਮਾਰਚ ਵਿੱਚ ਟ੍ਰੈਫਿਕ ਪੁਲਿਸ, ਮਹਿਲਾ ਪੁਲਿਸ ਮੁਲਾਜ਼ਮ ਅਤੇ ਸਪੈਸ਼ਲ ਟਾਸਕ ਫੋਰਸ ਦੇ ਜਵਾਨ ਵੀ ਸ਼ਾਮਿਲ ਸਨ। ਐਸਐਸਪੀ ਗੁਰਦਾਸਪੁਰ ਨੇ ਦੱਸਿਆ ਕਿ ਨਵੇਂ ਸਾਲ ਨੂੰ ਲੈ ਕੇ ਗੁਰਦਾਸਪੁਰ ਸ਼ਹਿਰ ਵਿੱਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹਨ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਭਗੌੜੇ ਅਤੇ ਅਪਰਾਧਿਕ ਰਿਕਾਰਡ ਵਾਲੇ ਸ਼ਰਾਰਤੀ ਅਨਸਰਾਂ ਨੂੰ ਫੜਨ ਲਈ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਲੋੜੀਂਦੇ ਵਿਅਕਤੀਆਂ ਨੂੰ ਵੀ ਟਰੇਸ ਕਰਕੇ ਫੜਿਆ ਜਾ ਰਿਹਾ ਹੈ ਤਾਂ ਜੋ ਉਹ ਨਵੇਂ ਸਾਲ ਤੇ ਕੋਈ ਅਪਰਾਧ ਨਾ ਕਰ ਸਕਣ। ਉਨ੍ਹਾਂ ਦੱਸਿਆ ਕਿ ਹੋਟਲਾਂ 'ਚ ਜਿੱਥੇ-ਜਿੱਥੇ ਨਵੇਂ ਸਾਲ ਦੇ ਜਸ਼ਨਾਂ ਦੇ ਪ੍ਰੋਗਰਾਮ ਹੋਣੇ ਹਨ, ਉੱਥੇ-ਉੱਥੇ ਰਾਤ ਸਮੇਂ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਹਨ ਅਤੇ ਗੁਰਦਾਸਪੁਰ ਬਾਈਪਾਸ ਤੇ ਵੀ ਹਾਈਟੈਕ ਚੌਕੀ ਲਗਾਈ ਗਈ ਹੈ, ਜੋ 24 ਘੰਟੇ ਵਾਹਨਾਂ ਦੀ ਚੈਕਿੰਗ ਕਰੇਗੀ। ਧੁੰਦ ਨੂੰ ਧਿਆਨ 'ਚ ਰੱਖਦਿਆਂ ਸਰਹੱਦੀ ਖੇਤਰ ਤੇ ਪੁਲਿਸ ਵੀ ਤਾਇਨਾਤ ਕੀਤੀ ਗਈ ਹੈ ਤਾਂ ਜੋ ਕੋਈ ਅਪਰਾਧੀ ਕਿਸੇ ਵੀ ਵੱਡੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਉਨ੍ਹਾਂ ਜ਼ਿਲ੍ਹੇ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਪੁਲਿਸ ਦਾ ਸਹਿਯੋਗ ਕਰਨ ਅਤੇ ਨਵੇਂ ਸਾਲ ਮੌਕੇ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦੀ ਗੁੰਡਾਗਰਦੀ ਨਾ ਕਰਨ। ਜੇਕਰ ਕੋਈ ਅਜਿਹਾ ਕਰਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਗੁਰਦਾਸਪੁਰ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਹੈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਹੁਣ ਨਿਊ ਈਅਰ ਆ ਰਿਹਾ ਹੈ ਤੇ ਵੱਖ-ਵੱਖ ਥਾਵਾਂ ਤੇ ਸੈਲੀਬ੍ਰੇਸ਼ਨਸ ਵੀ ਹੋਣੇ ਹੈ, ਕਈ ਸਾਰੇ ਪ੍ਰੋਗਰਾਮਸ ਹੋਣੇ। ਉਹਨੂੰ ਮੁੱਖ ਰੱਖਦੇ ਹੋਏ ਸ਼ਹਿਰ ਵਾਸੀਆਂ ਦੀ ਸੁਰੱਖਿਆ ਦੇ ਲਈ ਤੇ ਗੁਰਦਾਸਪੁਰ ਦੇ ਵਿੱਚ ਕ੍ਰਾਈਮ ਨੂੰ ਕੰਟਰੋਲ ਕਰਨ ਦੇ ਲਈ ਤੇ ਉਹ ਅੰਡਰ ਚੌਕ ਤੋਂ ਸ਼ੁਰੂ ਕੀਤਾ ਗਿਆ ਹੈ। ਉਹ ਸ਼ਹਿਰ ਦੇ ਜਿਹੜੇ ਮੇਨ ਚੌਕ ਹੈਗੇ, ਡਾਕਖਾਨਾ ਚੌਕ, ਲਾਇਬ੍ਰੇਰੀ ਚੌਕ, ਬਾਕੀ ਸਾਰੀ ਥਾਵਾਂ ਤੋਂ ਹੁੰਦਾ ਹੋਇਆ ਹੁਣ ਇਹ ਬੱਬਰੀ ਬਾਈਪਾਸ ਤੇ ਜਾ ਰਿਹਾ। ਉੱਥੋਂ ਅੱਗੇ ਫਿਰ ਇਹਨਾਂ ਨੇ ਧਾਰੀਵਾਲ ਦੇ ਵਿੱਚ ਵੀ ਫਲੈਗ ਮਾਰਚ ਅਸੀਂ ਕੱਢਾਂਗੇ ਤੇ ਨਾਲ ਹੀ ਅਸੀਂ ਜਿਹੜੇ ਪ੍ਰੋਕਲੇਮਡ ਆਫੈਂਡਰਸ ਹੈ, ਜਿਹੜੇ ਪੀਓਜ਼ ਹੈਗੇ, ਅਬਸਕੌਂਡਰਸ ਹੈ, ਉਹਨਾਂ ਤੇ ਵੀ ਅਸੀਂ ਫਿਰ ਹੁਣ ਕਾਰਵਾਈ ਕਰਨ ਜਾ ਰਹੇ ਹਾਂ, ਤਾਂ ਕਿ ਜਿਹੜੇ ਕ੍ਰਿਮੀਨਲਸ ਬਾਹਰ ਹੈ, ਚਾਹੇ ਉਹ ਪੀਓ ਹੈ, ਚਾਹੇ ਉਹ ਬਾਕੀ ਕੇਸਸ ਦੇ ਵਿੱਚ ਵਾਂਟਡ ਹੈ, ਉਹਨਾਂ ਨੂੰ ਅਸੀਂ ਫੜ ਕੇ ਅੰਦਰ ਦੇਈਏ ਤੇ ਸ਼ਹਿਰ ਦਾ ਮਾਹੌਲ ਜਿਹੜਾ ਹੈ ਉਹ ਚੰਗਾ ਬਣਿਆ ਰਹੇ।
ਕੋਈ ਹੋਟਲ ਵੀ ਟਰੇਸ ਕੀਤੇ ਗਏ ਆ ਜਿੱਥੇ ਸੈਲੀਬ੍ਰੇਸ਼ਨ ਵਗੈਰਾ ਹੋਣਾ, ਉੱਥੇ ਜਿਹੜੇ ਫੋਰਸ ਤੈਨਾਤ ਕੀਤੇ ਗਏ ਹੋਏ?
ਉਹ ਹਲੇ ਪ੍ਰੋਗਰਾਮ ਜਿਹੜੇ ਆ ਉਹ ਪੁਲਿਸ ਸਟੇਸ਼ਨ ਵਾਈਜ਼ ਆ ਰਹੇ ਹੈ ਤੇ ਜਿਹੜੇ ਮੇਨ ਪ੍ਰੋਗਰਾਮਸ ਹੈ ਉੱਥੇ ਅਸੀਂ ਉੱਦਾਂ ਵੀ ਫੋਰਸ ਲਾਈ ਹੋਈ ਹੈ ਤੇ ਅਸੀਂ ਆਪਣੀ ਪੈਟਰੋਲਿੰਗ ਵਧਾ ਰਹੇ ਹਾਂ, ਪੈਟਰੋਲਿੰਗ ਪਾਰਟੀਆਂ ਜਿਹੜੀ ਹੈ ਉਹਨੂੰ ਬਾਹਰ ਕੱਢ ਰਹੇ ਹਾਂ ਤੇ ਜਿਹੜੀ ਵਿਜ਼ਿਬਿਲਿਟੀ ਆਫ ਫੋਰਸ ਹੈ, ਪੁਲਿਸ ਦੀ ਵਿਜ਼ਿਬਿਲਿਟੀ ਵਧਾਈ ਜਾ ਰਹੀ ਹੈ, ਜਿਸ ਕਰਕੇ ਫਲੈਗ ਮਾਰਚ ਵੀ ਅੱਜ ਕੱਢਿਆ ਜਾ ਰਿਹਾ ਤਾਂ ਕਿ ਮੈਕਸਿਮਮ ਜਿਹੜੀ ਫੋਰਸ ਹੈ ਹੁਣ ਉਹ ਦਫ਼ਤਰਾਂ ਦੇ ਵਿੱਚ ਨਾ ਰਹਿ ਕੇ ਸੜਕਾਂ ਦੇ ਵਿੱਚ ਤੇ ਮੇਨ ਚੌਕ ਤੇ ਵਿਜ਼ੀਬਲ ਰਹੇ।
ਤੇ ਜਿਸ ਤਰ੍ਹਾਂ ਸੈਲੀਬ੍ਰੇਸ਼ਨ ਹੁੰਦੀ ਹੈ, ਰਾਤ ਨੂੰ ਜ਼ਿਆਦਾਤਰ ਕਰਦੇ ਹੈਗੇ ਨੇ, ਰਾਤ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ? ਕੋਈ ਰਾਤ ਨੂੰ ਪੈਟਰੋਲਿੰਗ ਵਗੈਰਾ ਸ਼ੁਰੂ ਕੀਤੀ ਗਈ ਹੈ?
ਹਾਂਜੀ, ਅਸੀਂ ਫੋਰਸ ਦਾ ਰੇਸ਼ੋ ਬਣਾ ਲਿਆ ਹੈ ਕਿ ਇੰਨਾ ਪਰਸੈਂਟ ਫੋਰਸ ਜਿਹੜੀ ਹੈ ਉਹ ਸਵੇਰ ਡਿਪਲੋਇਡ ਹੋਊਗੀ ਤੇ ਰਾਤ ਨੂੰ ਵੀ ਡਿਪਲੋਇਡ ਰਹੇਗੀ। ਤੁਸੀਂ ਹੁਣ ਜਾਣਦੇ ਹੋ ਧੁੰਦ ਦਾ ਕਾਫੀ ਅਲਰਟ ਆਇਆ ਹੋਇਆ ਹੈ, ਧੁੰਦ ਕਾਫੀ ਜ਼ਿਆਦਾ ਹੈ, ਜਿਸ ਕਰਕੇ ਕਈ ਵਾਰ ਐਕਸੀਡੈਂਟਸ ਵੀ ਹੋ ਜਾਂਦੇ ਆ ਤੇ ਕਈ ਵਾਰ ਜਿਹੜੇ ਕ੍ਰਿਮੀਨਲ ਐਲੀਮੈਂਟਸ ਆ ਉਹਦਾ ਬੈਨੀਫਿਟ ਉਠਾਉਂਦੇ ਆ। ਤਾਂ ਇਸ ਕਰਕੇ ਅਸੀਂ ਰਾਤ ਨੂੰ ਵੀ ਪ੍ਰੋਪਰ ਡਿਪਲੋਇਮੈਂਟ ਜਿਹੜੀ ਉਹ ਰੱਖਾਂਗੇ ਤੇ ਉਹਨਾਂ ਦੇ ਨਾਲ ਜਿਹੜੇ ਵਿਜ਼ਿਬਿਲਿਟੀ ਦੇ ਚੀਜ਼ਾਂ ਹੁੰਦੀਆਂ, ਟਾਰਚ ਵਗੈਰਾ, ਰਿਫਲੈਕਟਰਸ, ਇਹ ਸਾਰੇ ਉਹਨਾਂ ਨੂੰ ਦਿੱਤੇ ਜਾਣਗੇ ਤੇ ਰਾਤ ਦੇ ਸਮੇਂ ਕਿਤੇ ਕੋਈ ਚੋਰੀ ਜਾਂ ਇੱਦਾਂ ਦਾ ਇੰਸੀਡੈਂਟ ਨਾ ਹੋਏ ਤਾਂ ਉਹਦੇ ਲਈ ਰਾਤ ਨੂੰ ਡਿਪਲੋਇਮੈਂਟ ਪ੍ਰੋਪਰ ਕੀਤੀ ਜਾ ਰਹੀ ਹੈ।
ਕੀ ਅਪੀਲ ਹੈਗੀ ਸ਼ਹਿਰ ਵਾਸੀਆਂ ਨੂੰ?
ਹਾਂਜੀ, ਸਾਡੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਨਵਾਂ ਸ਼ਹਿਰ ਹੈ, ਉਹ ਤੁਸੀਂ ਅੱਛੀ ਤਰ੍ਹਾਂ ਇਹਦਾ ਸੈਲੀਬ੍ਰੇਸ਼ਨਸ ਕਰੋ, ਬਟ ਕਾਨੂੰਨ ਦੀ ਪਾਲਣਾ ਕਰਦੇ ਰਹੋ, ਕਿਉਂਕਿ ਕਿਤੇ ਵੀ ਅਸੀਂ ਕਾਨੂੰਨ ਦੀ ਉਲੰਘਣਾ ਕਰਕੇ ਕਿਸੇ ਚੀਜ਼ ਦਾ ਸੈਲੀਬ੍ਰੇਟ ਨਹੀਂ ਕਰ ਸਕਦੇ, ਅਦਰਵਾਈਜ਼ ਫਿਰ ਉਹ ਪੁਲਿਸ ਨੂੰ ਮਜਬੂਰਨ ਆਪਣੀ ਕਾਰਵਾਈ ਕਰਨੀ ਪਏਗੀ।